ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੇ ਵਲੌਗ 'ਚ ਆਪਾਂ ਗੱਲ ਕਰਾਂਗੇ ਜੀ ਮੱਕੀ ਬਾਰੇ। ਇਹ ਖੇਤ ਆਪਾਂ ਜਿਹੜਾ ਤਿਆਰ ਕਰ ਰਹੇ ਹਾਂ, ਛੇ ਕਿੱਲਿਆਂ ਦਾ ਟਾਕਾ, ਇਹਦੇ ਵਿੱਚ ਆਪਾਂ ਮੱਕੀ ਦੀ ਬਿਜਾਈ ਕਰਨੀ ਆ ਅਤੇ ਕਿੱਦਾਂ ਤਿਆਰੀ ਕਰਨੀ ਆ ਅਤੇ ਕਿਹੜਾ ਬੀਜ ਬੀਜਣਾ, ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦੱਸਦੇ ਹਾਂ। ਸੋ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੰਮ ਕਰਨਾ ਵਾ, ਆਪਣੇ ਖੇਤ ਨੂੰ ਤੁਸੀਂ ਵਾਹੋ, ਜਿਹੜਾ ਵਿਹਲਾ ਪਿਆ ਵਾ, ਮਟਰਾਂ ਵਾਲਾ ਜਾਂ ਆਲੂ ਵਾਲਾ ਜਾਂ ਹੋਰ ਕਿਸੇ ਕਾਰਨ ਕਰਕੇ ਤੁਹਾਡਾ ਖੇਤ ਵਿਹਲਾ ਪਿਆ, ਉਹਨੂੰ ਤੁਸੀਂ ਲਗਾਤਾਰ ਵਾਹੀ ਜਾਓ। ਜਿੰਨੀ ਧੁੱਪ ਆਪਾਂ ਲਵਾਵਾਂਗੇ ਉਨੀ ਜਿਹੜੀ ਆ ਇਹਨੂੰ ਚੰਗੀ ਆ। ਸੋ ਮੱਕੀ ਬੀਜਣ ਦਾ ਜਿਹੜਾ ਟਾਈਮ ਆ, ਉਹ ਆਪਾਂ ਫਰਵਰੀ ਦੇ ਜਿਹੜੇ ਆ ਦਸ ਪੰਦਰਾਂ ਤਰੀਕ ਤੋਂ ਸ਼ੁਰੂ ਕਰਾਂਗੇ, ਕਿਉਂਕਿ ਜਦੋਂ ਉਹ ਵੀ ਸਭ ਵੇਖ ਕੇ ਜੇ ਟੈਂਪਰੇਚਰ ਤੇਜ਼ ਹੋਊਗਾ ਅਤੇ ਟੈਂਪਰੇਚਰ ਵਧੂਗਾ ਤਾਂ ਮੱਕੀ ਦਾ ਜਿਹੜਾ ਵਾ ਉਹ ਜਰਮੀਨੇਸ਼ਨ ਜਿਹੜੀ ਆ ਉਹ ਵਧੀਆ ਹੁੰਦੀ ਆ। ਅੱਗੇ ਗੱਲ ਆ ਜਾਂਦੀ ਖਾਦਾਂ ਦੀ। ਖਾਦ ਅਸੀਂ ਇਹਦੇ ਵਿੱਚ ਇੱਕ ਬੋਰੀ ਪੋਟਾਸ਼ ਅਤੇ ਤਿੰਨ ਬੋਰੀਆਂ ਜਿਹੜੀਆਂ ਡੀ ਏ ਪੀ ਪਾਉਂਦੇ ਹਾਂ। ਅੱਗੇ ਗੱਲ ਆ ਜਾਂਦੀ ਹੈ ਜੀ ਬੀਜ ਦੀ। ਬੀਜ ਆਪਾਂ ਜਿਹੜੇ ਆ ਸਾਰੇ ਬੀਜ ਕੇ ਵੇਖੇ ਆ। ਸੋ ਪਿਛਲੀ ਵਾਰ ਅਸੀਂ ਪਾਇਨੀਅਰ ਜਿਹੜਾ ਵਾ ਅਠਾਰਾਂ ਨੜਿਨਵੇਂ ਬੀਜਿਆ ਸੀਗਾ, ਬਹੁਤ ਵਧੀਆ ਰਿਜ਼ਲਟ ਉਹਦਾ। ਇੱਕ ਸੌ ਦਸ ਤੋਂ ਲੈ ਕੇ ਇੱਕ ਸੌ ਪੰਦਰਾਂ ਕੁ ਦਿਨਾਂ ਦੇ ਵਿੱਚ ਉਹ ਬਣ ਕੇ ਤਿਆਰ ਹੋ ਜਾਂਦਾ ਅਤੇ ਝਾੜ ਉਹਦਾ ਜਿਹੜਾ ਵਾ ਜਿਹੜਾ ਚਾਲੀ ਤੋਂ ਪੰਜਾਹ ਕੁਇੰਟਲ ਜਿਹੜਾ ਉਹ ਝਾੜ ਉਹਦਾ ਹੈਗਾ ਵਾ ਵੱਧ ਤੋਂ ਵੱਧ। ਅਤੇ ਐਵਰੇਜ ਗੱਲ ਕਰ ਲਈਏ ਤਾਂ ਪੈਂਤੀ ਤੋਂ ਚਾਲੀ ਕੁਇੰਟਲ ਜਿਹੜਾ ਝਾੜ ਸੁੱਕੀ ਦਾ ਉਹਦਾ ਨਿਕਲ ਆਉਂਦਾ। ਦੂਸਰੇ ਨੰਬਰ 'ਤੇ ਜਿਹੜੀ ਆ ਬਾਇਰ ਦੀ ਇਕਾਨਵੇਂ ਜ਼ੀਰੋ ਅੱਠ, ਉਹ ਵੀ ਜਿਹੜੀ ਆ ਬਹੁਤ ਵਧੀਆ ਵਰਾਇਟੀ, ਉਹ ਜਿਹੜੀ ਸਮਾਂ ਇਹਨੂੰ ਥੋੜ੍ਹਾ ਦਸ ਕੁ ਦਿਨ ਵੱਧ ਲੈਂਦੀ ਹੈ, ਝਾੜ ਉਹਦਾ ਵੀ ਸੇਮ ਜਿਹਾ ਹੀ ਆ। ਅਤੇ ਤੀਸਰੇ ਨੰਬਰ 'ਤੇ ਆ ਜਾਂਦੀ ਹੈ ਕਵੇਰੀ ਬਵੰਜਾ ਦਸ, ਉਹ ਵੀ ਜਿਹੜੀ ਆ ਉਹ ਅਚਾਰ ਵਾਸਤੇ ਵੀ ਵਧੀਆ ਰਹਿੰਦੀ ਆ ਅਤੇ ਜੇ ਆਪਾਂ ਮੱਕੀ ਦੀ ਛੱਲੀ ਵੇਚਣੀ ਆ ਉਹਦੇ ਵਾਸਤੇ ਵੀ ਉਹ ਬੈਟਰ ਆ, ਵਧੀਆ ਵਾ। ਸੋ ਜੇ ਤੁਸੀਂ ਅਚਾਰ ਪਾਉਣ ਦੀ ਸੋਚ ਰਹੇ ਹੋ ਤਾਂ ਕਵੇਰੀ ਬੀਜ ਬੀਜਿਓ ਅਤੇ ਉਹਦੀ ਛੱਲੀ ਵੀ ਵਿਕ ਜਾਂਦੀ ਆ। ਸੋ ਇਹੋ ਜਿਹੜੀ ਆਪਾਂ ਜਾਣਕਾਰੀ ਦੇਣੀ ਸੀ। ਧੰਨਵਾਦ।